ਦੇਖੋ ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ ਉਤੇ ਅਟੈਕ ਕੀਤਾ ਜਾਂਦਾ ਹੈ ਉਦੋਂ 39 ਨੰਬਰ ਇੱਕ ਐਫਆਈਆ ਰਜਿਸਟਰ ਹੁੰਦੀ ਆ ਇਹ ਜਿਹੜੇ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ ਹਲੇ ਤੱਕ ਇਹਨਾਂ ਦੀ ਉਸ ਤੇ ਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਅੱਗੇ ਵਧਾ ਰਹੇ ਆ ਅਜਰੀ ਡੇਟ ਦੇ ਵਿੱਚ ਸਿਰਫ 7 ਜਨੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮਕਦਮੇ ਚ ਅਰੈਸਟ ਕਰ ਰਹੇ ਹਾਂ ਜੀ ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ ਸਿਰਫ 7 ਬੰਦੇ ਆ ਜੀ ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ ਭਗਵਨ ਸਿੰਘ ਬਾਜੇਖਾਨਾ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਕਲਸੀ ਦਜੀਤ ਕਲਸੀ ਗੁਰਿੰਦਰਪਾਲ ਸਿੰਘ ਗੁਰੀ ਆਜਲਾ ਹਰਜੀਤ ਸਿੰਘ ਇਲੈਸ ਚਾਚਾ ਤੇ ਕਲਵੰਤ ਰੋਕੇ ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪ ਵੀ ਉਸ ਕੇਸ ਇਹਨਾਂ ਨੂੰ ਬਕਾਇਦਾ ਸੀ ਅ ਅਰੈਸਟ ਕਰਾਂਗੇ ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ ਕੋਸ਼ਿਸ਼ ਕੀਤਾ ਜਾਏਗਾ ਨਾਲ ਉਹਨਾਂ ਦੀ ਕ੍ਰਿਦਾਰੀ ਵਾਲੀ ਪੁਛਤ ਜਾਰੀ ਹਾਂਜੀ ਪੁਲਿਸ ਦੀ ਮਜਾਜ ਸਰ ਅਮਰਿਤਪਾਲ ਵੀ ਕਿਉਂਕਿ ਮੇਨ ਅਮਰਿਤਪਾਲ ਹਨ ਸਿੱਖੂ ਨੂੰ ਜਾਂਦਾ ਨਹੀਂ ਨਹੀਂ ਮੈਂ ਹਲੇ ਕੁਛ ਨਹੀਂ ਕਹੂੰਗਾ ਜੀ ਉਹਦੇ ਬਾਰੇ ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ ਮੈਂ ਸਿਰਫ ਤੁਹਾਨੂੰ ਇਸ ਵੇਲੇ ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫ਼ਤੀਸ਼ ਹੋਊਗੀ ਜੋ ਕੁਛ ਵੀ ਸਾਨੂੰ ਤਫ਼ਤੀਸ਼ ਲੜਿੰਦਾ ਹੋਗਾ ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ ਜੋ ਪ੍ਰੈਜ਼ੈਂਟਲੀ ਆ ਅੱਜ ਦੇ ਤਰੀਕ 'ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਨਾਮ ਦੱਸਿਆ ਦਵਾਰਾ ਵੀ ਕੱਟ ਦਰ ਬਸੰਤ ਸਿੰਘ ਭਗਵਾਨ ਸਿੰਘ ਬਾਜੇ ਕੇ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਸਿੰਘ ਗੁਰੀ ਔਜਲਾ ਹਰਜੀਤ ਸਿੰਘ ਔਰ ਕਲਵੰਤ ਰੌਕੇਤ ਕਲੌਨ ਸਿੰਘ ਢਾਲੀਵਾਲ ਸਰ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾਏਗਾ ਜੀ ਪੂਰੀ ਪ੍ਰੋਸੀਜਰ ਕਰੀਆ ਹਾਂਜੀ ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬੰਦੀ ਆ ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ ਔਰ ਜਿੰਨੇ ਵੀ ਸਾਡੇ ਅਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ ਚ ਬਾਕੀ ਮੁਕਦਮੇ ਆ ਹਰੇਕ ਜਿੱਥੇ ਜਿੱਥੇ ਵੀ ਲੜਿੰਦਾ ਹੈ ਉਸ ਹਿਸਾਬ ਨਾਲ ਇਹਨਾਂ ਦੇ ਐਕਟ ਕੀਤਾ ਜਾਊਗਾ। ਕੋਰਟ ਦੀ ਗੱਲ ਨਾ ਕੋਰਟ ਪੇਜ ਤੇ ਹਾਂਜੀ ਜਨਾਲਾ ਕੋਰਟ ਪੇਜ ਤੇ ਜਾਏਗਾ। ਹਾਂਜੀ ਜਨਾਲਾ ਕੋਰਟ ਦੇ ਵਿੱਚ ਹੀ ਵੀ ਕਹਿ ਰਹੇ ਕਿ ਐਨਐਸਏ ਹਟਾ ਹਾਂਜੀ ਐਨਐਸਏ ਜਿਵੇਂ ਕਿਹਾ ਕਿ ਕਲੈਰੀਫਿਕੇਸ਼ਨ ਦੇ ਦੂ ਕਹਿੰਦੇ ਸੀ ਹਟਾ ਦੇਣੀ ਐਨਐਸਏ ਇਹਨਾਂ ਤੇ ਖਤਮ ਹੋ ਗਈ ਆ ਜੀ। ਹਾਂ ਕੁਝ ਤੇ ਕੱਲ ਖਤਮ ਹੋ ਰਹੀ ਆ ਕੁਝ ਤੇ ਪਰਸੋ ਖਤਮ ਹੋ ਰਹੀ ਆ ਕੁਝ ਤੇ ਅ ਅੱਗੇ ਖਤਮ ਹੋ ਰਹੀ ਆ ਜੀ ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ ਜਿਹੜਾ ਖਤਮ ਹੋ ਗਿਆ ਫੇਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਆ ਕਿਹੜੇ ਕਿਹੜੇ ਜੇਜ ਮੰਤਰੀ ਜੀ ਸਾਰੇ ਆ ਡਿਬਰੂਗੜਾ ਜੀ ਕੱਲ ਪਹੁੰਚ ਕੇ ਪੇਸ਼ ਕੀਤਾ ਜਾਏਗਾ ਹਾਂਜੀ ਕੱਲ ਕੀਤਾ ਜਾਏਗਾ ਨਹੀਂ ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ ਟ੍ਰਾਂਜ਼ਿਟ ਮੰਡ ਆ ਦੂਰੋਂ ਆਉਣਾ ਤੇ ਉਹਦੇ ਚ ਕੀਤਾ ਜਾਊਗਾ ਜੀ ਇਹ ਸਾਰੇ ਕਟਮ ਮੈਂ ਹੋਰ ਵੀ ਕੁਛ ਹੈ ਲੱਗੇ ਆ ਰਹੇ ਮੈਂ ਹੋਰ ਵੀ ਦੱਸ ਸਕਦਾ ਹਾਂ ਜੀ